ਜ਼ਬਰਦਸਤੀ ਦੀ ਕੋਸ਼ਿਸ਼ ਤੋਂ ਬਾਅਦ ਕਤਲ ਕੀਤੀ ਗਈ ਗੁਰਦਾਸਪੁਰ ਦੀ ਲੜਕੀ ਦੇ ਕਾਤਲ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ। ਕਾਤਲ ਮ੍ਰਿਤਕ ਲੜਕੀ ਦਾ ਪ੍ਰੇਮੀ ਹੀ ਸੀ, ਜਿਸ ਦੀ ਪਹਿਚਾਣ ਮਨਜੀਤ ਸਿੰਘ ਵਜੋਂ ਹੋਈ ਹੈ। ਪੇਸ਼ੇ ਵਜੋਂ ਟਰੱਕ ਡਰਾਈਵਰ ਮਨਜੀਤ ਸਿੰਘ ਵੀ ਪਿੰਡ ਮਾਣੀਪੁਰ ਦਾ ਹੀ ਰਹਿਣ ਵਾਲਾ ਹੈ। ਕਰੀਬ 1.5 ਸਾਲ ਤੋਂ ਮਨਜੀਤ ਤੇ ਮ੍ਰਿਤਕ ਲੜਕੀ ਵਿਚਾਲੇ ਪ੍ਰੇਮ ਸੰਬੰਧ ਸਨ। ਲੜਕੀ ਵੱਲੋਂ ਵਿਆਹ ਦਾ ਦਬਾਅ ਪਾਏ ਜਾਣ ਤੋਂ ਨਾਰਾਜ਼ ਮਨਜੀਤ ਸਿੰਘ ਨੇ ਲੜਕੀ ਦੀ ਚੁੰਨੀ ਦੇ ਨਾਲ ਹੀ ਗਲਾ ਘੁੱਟ ਕੇ ਉਸ ਦਾ ਕਤਲ ਕਰ ਦਿੱਤਾ।
ਔਰ ਇਹਦੇ 'ਚ ਅਸੀਂ ਇਹ ਮੁਕੱਦਮਾ ਜਿਹੜਾ trace ਕਰ ਲਿਆ। ਇਹਦੇ 'ਚ ਦੋਸ਼ੀ ਮਨਜੀਤ ਸਿੰਘ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਹੜਾ ਕਿ ਇੱਕ ਟਰੱਕ ਡਰਾਈਵਰੀ ਦਾ ਕੰਮ ਕਰਦਾ ਔਰ ਇਸੇ ਹੀ ਪਿੰਡ ਦਾ ਰਹਿਣ ਵਾਲਾ ਹੈ। ਇਹ ਪਰਸੋਂ ਲੜਕੀ ਨੂੰ 3:30 ਵਜੇ ਨਾਲ ਲੈ ਕੇ ਪਿੰਡ ਦੇ ਇੱਕ ਸਕੂਲ ਦੇ ਵਿੱਚ ਉੱਥੇ ਗਿਆ। ਉਸ ਤੋਂ ਬਾਅਦ ਵਾਪਸੀ 'ਤੇ ਇਹਨਾਂ ਨੇ ਲੜਕੀ ਨੇ ਇਹਨੂੰ ਕਿਹਾ ਕਿ ਤੂੰ ਮੇਰੇ ਨਾਲ ਜਿਹੜੀ ਮੈਰਿਜ ਕਰਾ, ਤੇ ਇਹਨੇ ਕਿਹਾ ਵੀ ਮੈਂ ਮੈਰਿਜ ਅਜੇ ਨਹੀਂ ਕਰਾਉਣੀ। ਤਾਂ ਇਸ ਗੱਲੋਂ ਇਹਨਾਂ ਦੇ ਵਿੱਚ ਕੁਝ ਥੋੜ੍ਹਾ ਸਮਾਂ ਬਹਿਸ ਹੋਈ। Then ਇਹ ਲੜਕੀ ਨੂੰ ਵਰਗਲਾ ਕੇ ਪੰਚਾਇਤ ਘਰ ਦੇ ਵਿੱਚ ਉੱਥੇ ਲੈ ਗਿਆ, ਜਿੱਥੇ ਨੇ ਜਾ ਕੇ ਲੜਕੀ ਦਾ ਉਹਦੀ ਚੁੰਨੀ ਨਾਲ ਉਹਦਾ ਗਲਾ ਘੁੱਟਤਾ। ਇਹਦੇ ਤਹਿਤ ਅਸੀਂ ਮੁਕੱਦਮਾ 302 376 IPC ਦੇ ਤਹਿਤ ਜਿਹੜਾ ਉਹਦਾ ਚਲਾਨ ਅਦਾਲਤ 'ਚ ਜਲਦੀ ਪੇਸ਼ ਕਰਾਂਗੇ।
ਪੁਲਿਸ ਦਾ ਕਹਿਣਾ ਹੈ ਕਿ ਦੋਹਾਂ ਵਿਚਾਲੇ ਲੰਬੇ ਸਮੇਂ ਤੋਂ ਸਰੀਰਕ ਸੰਬੰਧ ਸਨ, ਪਰ ਕਿਉਂਕਿ ਲੜਕੀ ਨਾਬਾਲਗ ਸੀ, ਇਸ ਦੇ ਲਈ ਬਲਾਤਕਾਰ ਦਾ ਮਾਮਲਾ ਦਰਜ ਕਰ ਲਿਆ ਗਿਆ ਹੈ। ਗੁਰਦਾਸਪੁਰ ਤੋਂ ਗੁਰਪ੍ਰੀਤ ਚਾਵਲਾ, Jagbani ਟੀਵੀ।